ਤੁਸੀਂ ਦੇਖੋ, ਹਰ ਇੱਕ ਬੰਦੇ ਆਪਣੇ ਨਿੱਜੀ ਹਿੱਤਾਂ ਲਈ ਕੋਈ ਕਾਂਗਰਸ 'ਚ ਵਗ ਜਾਂਦਾ, ਕੋਈ ਝਾੜੂ 'ਚ ਵਗ ਜਾਂਦਾ। ਇੱਕ ਥਾਂ ਤੇ ਖੜਾ ਤਾਂ ਰਿਹਾ, ਕਿੰਨੇ ਵਾਰੀ ਲੋਕਾਂ ਨੇ ਹਰਾਇਆ ਯਾਰ।
ਬਿਲਕੁਲ।
ਪਾਰਟੀ ਬਦਲੀ। ਤੁਸੀਂ ਇੱਕ ਚੀਜ਼ ਦੇਖੋ, ਜਿਹੜੇ ਲੋਕ ਕਹਿੰਦੇ ਨੇ ਕਿ ਇੱਕ ਐਮਐਲਏ ਇੱਕ ਵਾਰੀ ਮਾੜਾ ਜਿਹਾ ਕੋਈ ਲੱਗੇ, ਗੋਲਡੀ ਲਾ ਲਓ ਸਾਡਾ ਧੂਰੀ ਤੋਂ, ਗੋਲਡੀ ਤੁਹਾਨੂੰ ਗੱਲ ਦੱਸਦਾ, ਮਾੜਾ ਟਿਕਟ ਨਹੀਂ ਦਿੱਤੀ, ਇੱਕ ਵਾਰੀ ਜਾ ਕੇ ਉਹਦੀ ਟਬੂਸੀ ਮਾਰੀ ਝਾੜੂ 'ਚ ਜਾ ਕੇ, ਭਗਵੰਤ ਮਾਨ ਦੇ ਪੈਰੀਂ ਡਿੱਗ ਪਿਆ। ਸਟੈਂਡ ਤੇ ਖੜਨਾ ਵੀਰੋ ਬਹੁਤ ਵੱਡੀ ਕੁਰਬਾਨੀ ਹੁੰਦੀ ਆ, ਬਹੁਤ ਵੱਡੀ ਗੱਲ ਹੁੰਦੀ ਆ। ਕਿੰਨੇ ਮਾਨ ਸਾਹਿਬ ਇੱਕ ਵਾਰੀ ਹਰਾਏ ਨੇਗੇ, ਕਿੰਨੇ ਵਾਰੀ ਹਾਰੇ ਨੇਗੇ। ਪਰ ਮੈਨੂੰ ਇੱਕ ਚੀਜ਼ ਦਾ ਜਵਾਬ ਦੇ ਵੀ ਕੋਈ ਲੋਕਾਂ ਲਈ ਧਰਨਾ ਲਾਇਆ, ਕੋਈ ਲੋਕਾਂ ਲਈ ਲੜਾਈ ਹੋਈ ਹੈ, ਕੋਈ ਤੇਰੇ ਤੇ ਪਰਚਾ ਹੋਇਆ, ਕਿਹੜੀ ਲੋਕਾਂ ਲਈ ਸੰਘਰਸ਼ ਕੀਤਾ ਤੈਂ? ਤੂੰ ਅੱਜ ਤੂੰ ਫੇਮਸ ਆ, ਤੂੰ ਪੈਸਾ ਕਮਾ ਲਿਆ, ਤੂੰ ਕਹਿੰਦਾ ਵੀ ਮੈਂ ਮਿਹਨਤ ਕੀਤੀ, ਤੂੰ ਆਪਦੇ ਘਰ ਲਈ ਮਿਹਨਤ ਕੀਤੀ ਹੈ, ਲੋਕਾਂ ਲਈ ਮਿਹਨਤ ਕੀ ਕੀਤੀ ਹੈ? ਜਿਹੜਾ ਲੀਡਰ ਹਮੇਸ਼ਾ ਉਹੀ ਚੰਗਾ ਹੁੰਦਾ ਜਿਹੜਾ ਲੋਕਾਂ ਲਈ ਸੰਘਰਸ਼ ਕਰਦਾ, ਲੋਕਾਂ ਨੂੰ ਲਾਮਬੰਦ ਕਰਦਾ, ਲੋਕਾਂ ਦੇ ਵਿੱਚ ਰਹਿੰਦਾ। ਅੱਜ ਤੂੰ ਭਰਾਵਾ ਆ ਕੇ ਕੈਨੇਡਾ ਤੋਂ, ਤੇਰੇ ਕੋਲੇ ਪੀਆਰ ਹੈ, ਤੂੰ ਆ ਕੇ ਕਹਿਣਾ ਵੀ ਮੈਨੂੰ ਲੋਕ ਜਿਤਾਉਣ। ਇਹ ਲੋਕਾਂ ਨੇ ਦੇਖਿਆ, ਲੋਕ ਕਹਿੰਦੇ ਵੀ ਜਿਹਦੇ ਪਿਓ ਦੀ ਵੱਡੀ, ਮੈਂ ਇਹ ਵੀਡੀਓ ਮੈਂ ਪਾਈ ਵੀ ਜਿਹਦੇ ਪਿਓ ਦੀ ਐਡੀ ਵੱਡੀ ਗੱਲਬਾਤ ਆ, ਤੁਸੀਂ ਉਹਨੂੰ ਸਾਥ ਨਹੀਂ ਦੇ ਰਹੇ। ਕੱਲ੍ਹ ਇਹ ਸਭ ਤੋਂ ਵੱਡੀ ਲਹਿਰ ਚੱਲਣ ਦਾ ਕਾਰਨ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ।
ਖਡੂਰ ਸਾਹਿਬ।
ਹਾਂ, ਖਡੂਰ ਸਾਹਿਬ ਤੋਂ। ਜਿਹੜੀ ਕਿ ਉੱਥੋਂ ਲਹਿਰ ਚੱਲੀ ਆ, ਉਹੀ ਲਹਿਰ ਭਾਈ ਫਿਰ ਫਰੀਦਕੋਟ ਦੇ ਵਿੱਚ ਚੱਲ ਪਈ। ਇਹੀ ਲਹਿਰ ਨੇ ਪੂਰੇ ਪੰਜਾਬ 'ਚ 2027 ਤੱਕ ਚੱਲ ਪੈਣਾ।
ਤੋਂ ਅੱਜ ਆਪਣੇ ਵਿਚਕਾਰ ਬਾਈ ਭਾਨਾ ਸਿੱਧੂ, ਜੋ ਕਿ ਪੰਜਾਬ ਦੇ ਨੌਜਵਾਨ ਆਗੂ ਨੇ ਤੇ ਸਾਰੇ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ। ਖਡੂਰ ਸਾਹਿਬ, ਫਰੀਦਕੋਟ, ਸੰਗਰੂਰ, ਬਠਿੰਡਾ। ਅੱਜ ਪਹੁੰਚੇ ਨੇ ਬਠਿੰਡਾ ਬਾਈ ਲੱਖਾ ਸਿੰਘ ਸਿਧਾਣੇ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਬਾਈ।
ਬਿਲਕੁਲ ਬਾਈ, ਬਿਲਕੁਲ, ਬਿਲਕੁਲ ਬਣ ਚੁੱਕੀ ਆ। ਨੌਜਵਾਨਾਂ ਨੂੰ ਵੱਡੀ ਪੱਧਰ ਤੇ ਲਾਮਬੰਦ ਜਾਗਰੂਕ ਹੋ ਚੁੱਕੇ ਨੇ। ਨੌਜਵਾਨ ਇਹ ਗੱਲ ਕਹਿ ਰਹੇ ਨੇਗੇ ਵੀ ਅਸੀਂ ਯਾਰ ਸਮਝ ਨਹੀਂ ਆਉਂਦੀ, ਇੱਕ ਤਾਂ ਲੀਡਰ ਕਹਿੰਦੇ ਨੇ ਅਸੀਂ ਸਾਨੂੰ ਵੋਟਾਂ ਪਾ ਕੇ ਜਿਤਾਓ, ਅਸੀਂ ਫੇਰ ਕੰਮ ਕਰਾਂਗੇ। ਇੱਕ ਲੀਡਰ ਪਹਿਲਾਂ ਹੀ ਮੈਦਾਨ 'ਚ ਡਟਿਆ ਖੜਾ, ਪਹਿਲਾਂ ਹੀ ਲੋਕਾਂ ਲਈ ਪਰਚੇ ਪਵਾ ਰਿਹਾ, ਪਾਣੀ ਲਈ ਲੜ ਰਿਹਾ, ਬੋਲੀ ਲਈ ਲੜ ਰਿਹਾ, ਇਤਿਹਾਸ ਲਈ ਲੜ ਰਿਹਾ, ਚਿੱਟੇ ਨਸ਼ੇ ਲਈ ਲੜ ਰਿਹਾ। ਇਸ ਤੋਂ ਵੱਡੀ ਗੱਲ ਕੀ ਹੋਊ?
ਤੇ ਦੂਜਾ ਫਰੀਦਕੋਟ ਤੋਂ ਬਾਈ ਸਰਬਜੀਤ।
ਲੋਕ ਕਹਿੰਦੇ ਵੀ ਲਹਿਰ ਚੱਲ ਪਈ ਉਧਰੋਂ। ਇਹ ਸਭ ਤੋਂ ਵੱਡੀ ਲਹਿਰ ਚੱਲਣ ਦਾ ਕਾਰਨ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ।
ਖਡੂਰ ਸਾਹਿਬ।
ਹਾਂ, ਖਡੂਰ ਸਾਹਿਬ ਤੋਂ। ਜਿਹੜੀ ਕਿ ਉੱਥੋਂ ਲਹਿਰ ਚੱਲੀ ਆ, ਉਹੀ ਲਹਿਰ ਭਾਈ ਫਿਰ ਫਰੀਦਕੋਟ ਦੇ ਵਿੱਚ ਚੱਲ ਪਈ। ਇਹੀ ਲਹਿਰ ਨੇ ਪੂਰੇ ਪੰਜਾਬ 'ਚ 2027 ਤੱਕ ਚੱਲ ਪੈਣਾ। ਤੇ ਅੱਜ ਸਾਰੀਆਂ ਤੇ ਇਹਨਾਂ ਦੇ ਫੱਟੀ ਪੋਚ ਕੇ ਤੋਰਨਗੇ ਉੱਥੋਂ ਜਮਾਂ ਐਨ ਕਰਮਜੀਤ ਅਨਮੋਲ ਦੀ ਤੇ ਭਗਵੰਤ ਮਾਨ ਦੇ ਐਨ ਮੰਨ ਕੇ ਚੱਲ ਖਾਸਮ ਖਾਸ ਦੀ। ਫਿਕਰ ਨਾ ਕਰ, ਲੋਕ ਫੱਟੀ ਜਮਾਂ ਆਉਣ ਵਾਲੇ ਸਮੇਂ 'ਚ ਪੋਚ ਦੇਣੀ ਆ। ਮੈਨੂੰ ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਫਿਕਰ ਨਾ ਕਰਨ। ਮੈਂ ਆਪਣੇ ਪੰਥ ਵੱਲੋਂ, ਮੈਂ ਕਿਸੇ ਦਿੱਲੀ ਦੇ ਦਲਾਲ ਵੱਲੋਂ ਸੀਟ ਨਹੀਂ ਲੈਂਦਾ। ਮੈਂ ਆਪਣੇ ਪੰਥ ਤੋਂ ਹੱਥ ਬੰਨ੍ਹ ਕੇ ਬੇਨਤੀ ਕਰੂੰ, 2027 ਦੇ ਚੋਂ ਮੈਂ ਭਗਵੰਤ ਮਾਨ ਦੇ ਵਿਰੁੱਧ ਲੜੂੰ, ਜਿੱਥੇ ਮਰਜ਼ੀ ਚੋਣ ਲੜ ਰਹੇ। ਮੈਂ ਆਪਣੀ ਕੌਮ ਤੋਂ ਇਹ ਟਿਕਟ ਲਊਂਗਾ, ਜਿੱਥੋਂ ਮਰਜ਼ੀ ਆਉਣ, 2027 ਤੋਂ ਭਗਵੰਤ ਮਾਨ ਦੇ ਵਿਰੁੱਧ ਚੋਣ ਮੈਂ ਲੜ ਰਿਹਾ।
ਤੇ ਜਿਵੇਂ ਆਪਾਂ ਕਹਿੰਦੇ ਨੇ ਬੁੱਢਾ ਸ਼ੇਰ ਸਾਡਾ ਸੰਗਰੂਰ ਤੋਂ, ਫਿਰ ਉਹਨਾਂ ਬਾਰੇ ਵੀ ਦੋ ਸ਼ਬਦ ਕੋਈ।
ਬੁੱਢਾ ਸ਼ੇਰ, ਉਹ ਦੇਖੋ, ਉਹਨਾਂ ਦਾ ਬਹੁਤ ਵੱਡੀ ਘਾਲਣਾ ਹੈ। ਉਹਨਾਂ ਬਾਰੇ ਦੱਸਣ ਲੱਗ ਜਾਏਗਾ ਸਮਾਂ ਲੱਗੂਗਾ। ਲੰਮੇ ਸਮੇਂ ਤੋਂ ਖੜ ਕੇ ਆਪਣੇ ਸਿਧਾਂਤਾਂ ਦੇ ਕਿਤੇ ਪਹਿਰਾ ਦੇ ਰਹੇ ਨੇ। ਤੁਸੀਂ ਦੇਖੋ, ਹਰ ਇੱਕ ਬੰਦੇ ਆਪਣੇ ਨਿੱਜੀ ਹਿੱਤਾਂ ਲਈ ਕੋਈ ਕਾਂਗਰਸ 'ਚ ਵਗ ਜਾਂਦਾ, ਕੋਈ ਝਾੜੂ 'ਚ ਵਗ ਜਾਂਦਾ। ਇੱਕ ਥਾਂ ਤੇ ਖੜਾ ਤਾਂ ਰਿਹਾ, ਕਿੰਨੇ ਵਾਰੀ ਲੋਕਾਂ ਨੇ ਹਰਾਇਆ ਯਾਰ।
ਬਿਲਕੁਲ।
ਪਾਰਟੀ ਬਦਲੀ।
ਤੁਸੀਂ ਇੱਕ ਚੀਜ਼ ਦੇਖੋ, ਜਿਹੜੇ ਲੋਕ ਕਹਿੰਦੇ ਨੇਗੇ, ਇਹ ਬੜੀ ਦੱਸਣ ਵਾਲੀ ਬੜੀ ਔਖਾ ਲੱਗਦਾ ਹੈ। ਇੱਕ ਐਮਐਲਏ ਇੱਕ ਵਾਰੀ ਮਾੜਾ ਜਿਹਾ ਕੋਈ ਲੱਗੇ, ਗੋਲਡੀ ਲਾ ਲਓ ਸਾਡਾ ਧੂਰੀ ਤੋਂ ਗੋਲਡੀ, ਤੁਹਾਨੂੰ ਗੱਲ ਦੱਸਦਾ, ਮਾੜਾ ਟਿਕਟ ਨਹੀਂ ਦਿੱਤੀ ਇੱਕ ਵਾਰੀ, ਜਾ ਕੇ ਉਹਦੀ ਟਬੂਸੀ ਮਾਰੀ ਝਾੜੂ 'ਚ ਜਾ ਕੇ ਭਗਵੰਤ ਮਾਨ ਦੇ ਪੈਰੀਂ ਡਿੱਗ ਪਿਆ। ਸਟੈਂਡ ਤੇ ਖੜਨਾ ਵੀਰੋ ਬਹੁਤ ਵੱਡੀ ਕੁਰਬਾਨੀ ਹੁੰਦੀ ਆ, ਬਹੁਤ ਵੱਡੀ ਗੱਲ ਹੁੰਦੀ ਆ। ਕਿੰਨੇ ਮਾਨ ਸਾਹਿਬ ਇੱਕ ਵਾਰੀ ਹਰਾਏ ਨੇਗੇ, ਕਿੰਨੇ ਵਾਰੀ ਹਾਰੇ ਨੇਗੇ। ਆਖਰ ਨੂੰ ਉਹਨਾਂ ਕੋਲੇ ਪੂਰੇ ਪੰਜਾਬ ਦੇ ਵਿੱਚ ਹਰ ਇੱਕ ਆਪਣਾ, ਜੇ ਆਪਾਂ ਗੱਲ ਕਰੀਏ, ਹਰ ਇੱਕ ਆਪਣਾ ਵਿਧਾਨ ਸਭਾ ਹਲਕੇ 'ਚ ਗੱਲ ਕਰੀਏ, 15 ਤੋਂ 20 ਹਜ਼ਾਰ ਵੋਟ ਆ ਪੱਕੀ ਜਿਹੜੀ ਆ, ਜਿਹੜੀ ਉਹਨਾਂ ਕੋਲੇ ਪੱਕੀ ਆ। ਤੁਸੀਂ ਇੰਨੀ ਵੋਟ ਕਿਸੇ ਕੋਲੇ ਹੋਵੇ, ਬਹੁਤ ਵੱਡੀ ਗੱਲ ਹੁੰਦੀ ਆ। ਇਹ ਚੀਜ਼ ਆ ਵੀ ਮਾਨ ਸਾਹਿਬ ਕਿਤੇ ਵੀ ਜਿਹੜੀ ਮਰਜ਼ੀ ਪਾਰਟੀ 'ਚ ਵਗ ਜਾਂਦੇ, ਪਰ ਆਪਣੇ ਸਿਧਾਂਤ। ਹਾਂ, ਠੀਕ ਆ ਬਾਈ, ਚੰਗਾ। ਹੁਣ ਇੰਨਾ ਕੁ ਮਾਨ ਸਾਹਿਬ ਬਾਰੇ ਜੋ ਖੜ ਉਹਨਾਂ ਨਾਲ ਵੀ ਆ, ਸਾਰੇ ਪੰਥਕ ਆਗੂਆਂ ਨਾਲ ਆ। ਧੰਨਵਾਦ ਬਾਈ।